ਬਸ ਇਹੋ ਹੀ ਡਰਾਮੇ ਕਰਨੇ ਆਉਂਦੇ ਆ, ਹੋਰ ਨਹੀਂ ਕੁਝ ਕਰਨਾ ਆਉਂਦਾ।
ਤੇਰਾ ਨਾ ਦਿਮਾਗ ਖਰਾਬ ਹੋ ਗਿਆ, ਹੋਰ ਕੋਈ ਗੱਲ ਨਹੀਂ ਗੀ। ਹਾਂਜੀ ਅੰਮਾ।
ਕੀ ਗੱਲ ਪੁੱਤ, ਇੰਨੀ ਆਵਾਜ਼ ਕਿਉਂ ਆਉਣ ਡਈ ਬਾਹਰ ਤੁਹਾਡੀ ਦੋਵਾਂ ਦੀ?
ਉਹ ਤੇ ਅਸੀਂ ਕੰਮ ਦੀ ਗੱਲ ਕਰਨ ਦੇ ਹਾਂ, ਤਾਂ ਥੋੜੀ ਆਵਾਜ਼ ਆ ਗਈ ਹੋਣੀ ਬਾਹਰ।
ਆਵਾਜ਼ ਤੇ ਐ ਆਉਣ ਡਈ ਸੀ ਜਿਵੇਂ ਤੁਸੀਂ ਲੜਨ ਡਏ ਅੰਦਰ।
ਨਹੀਂ ਨਹੀਂ, ਲੜਦੇ ਥੋੜੀ ਪਏ ਆ।
ਚੱਲ ਠੀਕ ਹੈ ਪੁੱਤ।
ਕੀ ਗੱਲ, ਹੁਣ ਦੱਸ ਦਿੰਦੇ ਹਾਂ ਮੰਮੀ ਨੂੰ, ਦੱਸਿਆ ਕਿਉਂ ਨਹੀਂ ਹੁਣ ਫਿਰ?
ਬੋਲਣ 'ਚ ਮੈਨੂੰ ਕੋਈ ਪਰੇਸ਼ਾਨੀ ਤੇ ਮੈਨੂੰ ਹੈ ਨਹੀਂ, ਦੱਸਣ ਨੂੰ ਹੁਣ ਮੈਂ ਦੱਸ ਦਿੰਦਾ। ਝਗੜਾ ਤਾਂ ਸਾਡੇ ਦੋਨਾਂ ਦਾ ਵਾ, 2 ਮਿੰਟ ਦਾ ਵਾ, ਪਰ ਤੈਨੂੰ ਜਿਹੜੇ ਤਾਨੇ ਆ ਨਾ, 2-2 ਸਾਲ ਤੈਨੂੰ ਸੁਣਨੇ ਪੈਣੇ ਤੈਨੂੰ। ਲੜਾਈ ਜਿਹੜੀ ਆ ਨਾ, ਉਹ ਬੰਦ ਕਮਰੇ ਵਿੱਚ ਹੀ ਰਹਿਣੀ ਚਾਹੀਦੀ ਆ। ਜੋ ਬਾਹਰ ਨਿਕਲੇਗੀ ਨਾ, ਉਹ ਸਾਡਾ ਹੀ ਤਮਾਸ਼ਾ ਬਣਨਾ ਵਾ। ਕੋਈ ਤੀਜਾ ਆਊਗਾ ਨਾ, ਉਹ ਸੁਧਾਰੂਗਾ ਨਹੀਂ, ਹਮੇਸ਼ਾ ਵਿਗਾੜੂਗਾ ਹੀ ਆ ਕੇ। ਅੱਛਾ ਦੱਸ, ਚਾਹ ਪੀਣੀ ਕਿ ਕੌਫੀ? ਜੇ ਚਾਹ ਪੀਣੀ ਆ ਤਾਂ ਤੂੰ ਬਣਾ ਕੇ ਲੈ ਕੇ ਆਏਂਗੀ, ਜੇ ਕੌਫੀ ਪੀਣੀ ਆ ਤਾਂ ਮੈਂ ਬਣਾ ਕੇ ਲੈ ਕੇ ਆਊਂਗਾ।
ਨਹੀਂ, ਕੌਫੀ ਪੀਣੀ ਹੈ।
ਹਾਂ ਹਾਂ, ਹੁਣ ਤਾਂ ਤੂੰ ਕੌਫੀ ਕਹਿਣੀ ਆ, ਮੈਨੂੰ ਜੋ ਬਣਾਉਣੀ ਪੈਣੀ ਆ, ਉਹਨਾਂ ਬਣਾ ਕੇ।